ਵਿਰਾਸਤ ਚੌਂਕੀ ਸਰਕਾਰ -ਏ-ਖਾਲਸਾ ਮਹਾਰਾਜਾ ਰਣਜੀਤ ਸਿੰਘ ਜੀ ਦਾ ਰਸਤਾ ਇੱਧਰ ਆ ਜੀ। ਇਹ ਰਸਤਾ ਨਵਾਂ ਬਣਾਇਆ ਜੀ, ਪਹਿਲਾਂ ਉੱਧਰ ਦੀ ਫੈਕਟਰੀ ਕਨੀ ਜਾਣਾ ਪੈਂਦਾ ਸੀਗਾ। ਥੋੜ੍ਹਾ ਟਾਈਮ ਹੀ ਹੋਇਆ ਬਣਾਏ ਨੂੰ।
ਤਿਆਰੀ ਕਰ ਲਓ।
ਪਹੁੰਚ ਗਏ, ਪਹੁੰਚ ਗਏ।
ਆ ਗਏ। ਪੌੜੀਆਂ ਚੜ੍ਹ ਕੇ ਆਉਣਾ ਪੈਂਦਾ ਜੀ। ਪਹਿਲਾਂ ਰਸਤਾ ਉਹ ਫੈਕਟਰੀ ਵਾਲੇ ਪਾਸੇ ਦੀ ਆਉਂਦਾ ਸੀ। ਇੱਥੇ ਬੱਸਾਂ ਬਣਦੀਆਂ ਸਵਰਾਜ ਵਾਲਿਆਂ ਦੀਆਂ। ਤੇ ਰਸਤੇ ਦੇ ਵਿੱਚ ਕਦੇ ਤਾਂ ਪੌੜੀਆਂ ਆ ਜਾਂਦੀਆਂ ਤੇ ਕਦੇ ਢਾਲ ਆ ਜਾਂਦੀ ਆ ਦੋਸਤੋ। ਇਹ ਜਿਹੜਾ ਨਵਾਂ ਰਸਤਾ ਬਣਾਇਆ ਨਾ, ਤੇ ਪਹਿਲਾਂ ਇੱਧਰ ਬਾਈਕ ਪਾਰਕ ਹੋ ਜਾਂਦੀ ਸੀ, ਇੱਥੇ ਕਿ ਬਣਿਆ ਹੋਇਆ ਰਸਤਾ। ਇਹ ਤੋਂ ਬਾਅਦ ਫੇਰ ਪੌੜੀਆਂ ਸ਼ੁਰੂ ਹੋ ਚੁੱਕੀਆਂ। ਹਾਂਜੀ ਦੋਸਤੋ, 11 ਅਪ੍ਰੈਲ 1801 ਵਿਸਾਖੀ ਵਾਲੇ ਦਿਨ ਤੋਂ ਲੈ ਕੇ 29 ਮਾਰਚ 1849 ਪੰਜਾਬ ਇੱਕ ਆਜ਼ਾਦ ਦੇਸ਼ ਸੀਗਾ, ਜਿਹਦੀ ਪਛਾਣ ਸਿੱਖ ਰਾਜ ਯਾਨੀ ਕਿ ਖਾਲਸਾ ਰਾਜ ਵਜੋਂ ਸੀਗੀ, ਜਿਹਦਾ ਰਾਜਾ ਪ੍ਰਧਾਨ ਮੰਤਰੀ ਮਹਾਰਾਜਾ ਰਣਜੀਤ ਸਿੰਘ ਸੀ। ਤੇ ਹਿੰਦੁਸਤਾਨ ਇਸ ਦੇਸ਼ ਪੰਜਾਬ ਦਾ ਗੁਆਂਢੀ ਦੇਸ਼ ਸੀਗਾ। 25 ਅਪ੍ਰੈਲ 1809 ਵਾਲੇ ਦਿਨ ਆਪਸੀ ਸਹਿਮਤੀ ਦੇ ਨਾਲ ਦੋਨਾਂ ਦੇਸ਼ਾਂ ਦੀਆਂ ਹੱਦਾਂ ਤੈਅ ਕੀਤੀਆਂ ਗਈਆਂ। ਇਸ ਸਥਾਨ ਜਿੱਥੇ ਤੁਸੀਂ ਹੁਣ ਖੜ੍ਹੇ ਹੋ ਜਾਂ ਆਪਾਂ ਖੜ੍ਹੇ ਹਾਂ ਇਸ ਵਕਤ, ਤੱਕ ਦੇਸ਼ ਪੰਜਾਬ ਦੀ ਹੱਦ ਸੀ। ਪੂਰਬ ਵਾਲੇ ਪਾਸੇ ਸਤਲੁਜ ਦਰਿਆ, ਜਿਹੜਾ ਤੁਸੀਂ ਦੇਖ ਰਹੇ ਹੋਗੇ, ਤੋਂ ਪਾਰ ਦੇਸ਼ ਹਿੰਦੁਸਤਾਨ ਦੀ ਹੱਦ ਸ਼ੁਰੂ ਹੁੰਦੀ ਸੀਗੀ। 25 ਅਕਤੂਬਰ 1831 ਦੇ ਦਿਨ ਦੋਹਾਂ ਦੇਸ਼ਾਂ ਦੇ ਮੁਖੀਆਂ ਵੱਲੋਂ ਆਪਸੀ ਮਿਲਵਰਤਨ ਅਤੇ ਵਪਾਰਕ ਸੰਬੰਧ ਲਈ ਸਤਲੁਜ ਦਰਿਆ ਉੱਤੇ ਕਿਸ਼ਤੀਆਂ ਦਾ ਪੁਲ ਬਣਾਇਆ ਗਿਆ ਸੀ। ਉਦੋਂ ਹੀ ਇਸ ਸਥਾਨ ਉੱਤੇ ਖਾਲਸਾ ਰਾਜ ਦੀ ਹੱਦ ਸੀਮਾ ਦਰਸਾਉਂਦਾ ਹੋਇਆ ਇਹ ਝੰਡਾ ਜਿਹੜਾ ਤੁਹਾਨੂੰ ਦਿਖਾਵਾਂਗੇ ਹੁਣ, ਉਹ ਲਗਾਇਆ ਗਿਆ ਤੇ ਤੋਪਾਂ ਬੀੜ ਕੇ ਦੇਸ਼ ਪੰਜਾਬ ਦੀ ਬਾਰਡਰ ਚੌਂਕੀ, ਜਾਣੀ ਕਿ ਫੌਜੀ ਕੈਂਪ ਨੂੰ ਹੋਰ ਮਜ਼ਬੂਤ ਕੀਤਾ ਗਿਆ ਸੀ। 1849 ਵਿੱਚ ਹਿੰਦੁਸਤਾਨ ਦੀ ਫੌਜ ਵੱਲੋਂ ਦੇਸ਼ ਪੰਜਾਬ ਉੱਤੇ ਕਬਜ਼ਾ ਕਰਨ ਸਮੇਂ ਬਾਰਡਰ ਬਣੀ ਚੌਂਕੀ ਅਤੇ ਝੰਡਾ ਤਬਾਹ ਕਰ ਦਿੱਤਾ ਗਿਆ। 1947 ਵਿੱਚ ਅੰਗਰੇਜ਼ ਭਾਵੇਂ ਧਰਤੀ ਤੋਂ ਚਲੇ ਗਏ, ਪਰ 53 ਸਾਲ ਤੱਕ ਕਿਸੇ ਨੇ ਇਸ ਸਥਾਨ ਦੀ ਸਾਰ ਨਹੀਂ ਲਈ। ਸੰਨ 2000 ਵਿੱਚ ਪੰਜਾਬ ਹੈਰੀਟੇਜ ਐਜੂਕੇਸ਼ਨ ਫਾਊਂਡੇਸ਼ਨ ਨਾਂ ਦੀ ਸੰਸਥਾ ਨੇ ਬੀੜਾ ਚੁੱਕਿਆ, ਜਿਹਦੇ ਫਲਸਰੂਪ 19 ਅਕਤੂਬਰ 2001 ਨੂੰ ਪਹਾੜੀ ਨੂੰ ਸਰਕਾਰ ਵਜੋਂ ਮਹਾਰਾਜਾ ਰਣਜੀਤ ਸਿੰਘ ਹੈਰੀਟੇਜ ਹਿੱਲ ਪਾਰਕ ਦਾ ਆਸ਼ਰਮ ਦਾ ਦਰਜਾ ਦਿੱਤਾ ਗਿਆ ਸੀ। ਉਕਤ ਸਥਾਨ ਸੰਸਥਾ ਦੇ ਯਤਨਾਂ ਸਦਕਾ ਹੀ 15 ਜੂਨ 2003 ਨੂੰ ਝੰਡੇ ਦਾ ਪੁਨਰ ਸਥਾਪਨ ਕੀਤਾ ਗਿਆ ਸੀ। ਪਰ ਫਿਰ 18 ਸਾਲ ਇਹ ਗੌਰਵਮਈ ਸਥਾਨ ਗੁੰਮਨਾਮੀ ਦੇ ਆਲਮ ਵਿੱਚ ਚਲਾ ਗਿਆ। ਮੁੜ ਸੰਨ 2021 ਵਿੱਚ ਗੁਰਮਤਿ ਵਿਚਾਰ ਪੰਚ ਦੇ ਮੈਂਬਰਾਂ ਵੱਲੋਂ ਮੀਡੀਆ ਰਾਹੀਂ ਇਹਦੇ ਅਸਰਦਾਰ ਤਰੀਕੇ ਨਾਲ ਉਕਤ ਮੁੱਦਾ ਸੰਗਤਾਂ ਦੀ ਕਚਹਿਰੀ ਵਿੱਚ ਰੱਖਿਆ ਗਿਆ, ਜਿਸ ਦਾ ਹੌਲੀ-ਹੌਲੀ ਅਸਰ ਸ਼ੁਰੂ ਹੋ ਗਿਆ। ਦਸੰਬਰ 2023 ਵਿੱਚ ਇਸ ਸਥਾਨ ਦੇ ਨਾਮ ਬੋਲ ਦੀ ਤਕਰੀਬਨ 8 ਏਕੜ ਜ਼ਮੀਨ ਦੀ ਨਿਸ਼ਾਨਦੇਹੀ ਕਰਵਾਉਣ ਸੰਬੰਧੀ ਮੋਰਚਾ ਲੱਗਿਆ। ਅਕਾਲ ਪੁਰਖ ਦੀ ਕਿਰਪਾ ਸਦਕਾ ਉਹ ਮੋਰਚਾ ਸਫਲਤਾਪੂਰਵਕ ਫਤਿਹ ਹੋਇਆ। 31 ਦਸੰਬਰ 2023 ਨੂੰ ਸ਼ੁਕਰਾਨੇ ਵਜੋਂ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ, ਉਪਰੰਤ ਦੀਵਾਨ ਸਜਾਏ ਗਏ। ਸੰਗਤ ਦੇ ਉੱਦਮ ਸਦਕਾ 174 ਸਾਲ ਬਾਅਦ ਮੁੜ ਉਸ ਤਰ੍ਹਾਂ ਰੌਣਕਾਂ ਵਾਲਾ ਮਾਹੌਲ ਸਿਰਜਿਆ ਗਿਆ। ਇੱਥੇ ਇਹ ਦੱਸਣਾ ਬਣਦਾ ਹੈ ਕਿ ਸੰਨ 2024 ਵਿੱਚ ਸਵਰਾਜ ਮਾਜ਼ਦਾ ਫੈਕਟਰੀ ਵੱਲੋਂ 1.75 ਕਰੋੜ ਰੁਪਏ ਖਰਚ ਕੇ 1.75 ਸਦੀਆਂ ਬਾਅਦ ਇਹ ਸਥਾਨ ਨੂੰ ਮੁੜ ਚੜ੍ਹਦੀ ਕਲਾ ਵਿੱਚ ਕੀਤਾ ਗਿਆ, ਜੋ ਤੁਸੀਂ ਅੱਜ ਦੇਖ ਰਹੇ ਹੋ। ਇਸ ਸਥਾਨ ਨੂੰ ਹੋਰ ਪ੍ਰਭਾਵਸ਼ਾਲੀ ਬਣਾਉਣ ਲਈ ਕੀ ਸੁਝਾਅ ਦੇ ਸਕਦੇ ਹੋ ਜਾਂ ਇਹ ਹੈ ਜੀ ਉਹ ਸਤਲੁਜ ਦਰਿਆ। ਇੱਧਰ ਆਪਣੇ ਵੀਰ ਭਾਈ ਪਏ ਆਗੇ, ਰੈਸਟ ਕਰਦੇ ਆ। ਨਹੀਂ ਹੋ ਸਕਦਾ ਯਾਰ।
ਪਹਿਲਾਂ ਬਹੁਤ ਬੁਰਾ ਹਾਲ ਸੀ ਇੱਥੇ, ਕੱਚਾ ਸੀ ਪਹਿਲਾਂ ਇਹ। ਆਹ ਹੁਣੇ ਕਰਿਆ ਉਹਨਾਂ ਨੇ।
ਹੁਣ ਚੱਲਦੇ ਹਾਂ ਆਪਾਂ ਅੱਗੇ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਸਾਰੀ ਸਾਧ ਸੰਗਤ ਨੂੰ ਇੰਨੀ ਕੁ ਬੇਨਤੀ ਹੈਗੀ।